ਇਹ ਵੀ ਦੱਸਣ ਕਿ ਪੰਜਾਬ ਦਾ ਵਾਘੇ ਦਾ ਬਾਰਡਰ ਕਾਹਦੇ ਲਈ ਬੰਦ ਕਰਕੇ ਗਏ ਸੀ? ਕੱਲਾ ਕਿ ਗੁਜਰਾਤ ਨੂੰ ਫਾਇਦਾ ਹੋ ਜੇ, ਅਡਾਨੀਆਂ ਨੂੰ ਫਾਇਦਾ ਹੋ ਜੇ, ਪੰਜਾਬ 'ਚ ਰੋਜ਼ਗਾਰ ਕਿਉਂ ਮਾਰਿਆ? ਦੇਖੋ, ਅੱਜ ਦੁਬਈ ਹੈ, ਟ੍ਰੇਡ ਹੱਬ ਹੈ। Same way Punjab can also become a very big trade hub, ਮਗਰ ਤੁਸੀਂ ਉਹਨੂੰ ਇਹੋ ਜਿਹੀਆਂ ਪਾਲਿਸੀਜ਼ ਬਣਾ ਕੇ ਉਹਦੇ 'ਚ ਇਹੋ ਜਿਹੀਆਂ ਰੋਕਾਂ ਨਾ ਲਾਇਆ ਕਰੋ ਕਿ ਤੁਸੀਂ ਪੰਜਾਬ ਨੂੰ ਫਾਇਦਾ ਕਰਨ ਦੀ ਜਗ੍ਹਾ ਨੁਕਸਾਨ ਪਹੁੰਚਾਉਂਦੇ ਹੋ।
ਨਹੀਂ, ਪਰ ਡਾਕਟਰ ਜੈਸ਼ੰਕਰ ਦਾ ਬਿਆਨ ਹੈ, ਉਹ ਕਹਿੰਦੇ ਕਿ ਡੇ ਦੇ ਵਿੱਚ ਜਿਹੜਾ ਵਪਾਰ, ਟ੍ਰੇਡ ਔਰ ਰਾਤ ਨੂੰ ਟੈਰਰਿਜ਼ਮ ਇਕੱਠੇ ਨਹੀਂ ਚੱਲ ਸਕਦੇ।
ਔਰ ਤੇ ਗੁਜਰਾਤ ਤੋਂ ਕਿਵੇਂ ਚੱਲ ਰਹੇ ਆ? ਜਾਂ ਤਾਂ ਹੋਵੇ ਨਾ ਕਿ ਗੁਜਰਾਤ ਤੋਂ ਥਰੂ ਸੀ ਪੋਰਟ ਇਹ ਟ੍ਰੇਡ ਬੰਦ ਕਰ ਦੇਣ। ਟ੍ਰੇਡ ਤਾਂ ਚੱਲ ਰਿਹਾ ਜੀ, ਮਗਰ ਟ੍ਰੇਡ ਦਾ ਰਸਤਾ ਬਦਲਤਾ, ਪੰਜਾਬ ਦੀ ਜਗ੍ਹਾ ਗੁਜਰਾਤ ਕਰਤਾ।
ਸਰ, ਕਾਂਗਰਸ ਦੀ ਤੁਸੀਂ ਗੱਲ ਕੀਤੀ ਹੈ, ਪ੍ਰਧਾਨ ਮੰਤਰੀ ਨੇ ਵੀ ਕਾਂਗਰਸ ਦੀ ਗੱਲ ਕੀਤੀ ਹੈ ਵੀ ਇੰਨਾ ਲੰਮਾ ਸਮਾਂ ਕਾਂਗਰਸ ਨੇ ਰਾਜ ਕੀਤਾ ਦੇਸ਼ ਤੇ।
ਮੇਰੀ ਇੱਕ ਬੇਨਤੀ ਆ ਜੀ, ਇੱਕ ਬੇਨਤੀ ਆ। ਅੱਜ ਜੇ ਭਾਜਪਾ ਦੇ ਸੀਨੀਅਰ ਆਗੂ ਆ ਰਹੇ, ਉਹਨਾਂ ਨੂੰ ਇਹ ਤਾਂ ਪੁੱਛਿਓ ਕਿ ਤੁਸੀਂ 10 ਸਾਲਾਂ 'ਚ ਮਹਿੰਗਾਈ ਤੇ ਬੇਰੋਜ਼ਗਾਰੀ ਦਿੱਤੀ ਆ। ਡੀਜ਼ਲ 40 ਰੁਪਏ ਤੋਂ 86, ਪੈਟਰੋਲ 50 ਤੋਂ 96, ਰਸੋਈ ਗੈਸ 400 ਤੋਂ 1100, ਇਨਪੁਟ ਪ੍ਰਾਈਸਿਸ ਜਾਂ ਰੋਜ਼ਮਰਰਾ 'ਚ ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਚੀਜ਼ਾਂ ਦੇ ਪ੍ਰਾਈਸਿਸ ਵਧੇ ਆ, ਮਹਿੰਗਾਈ ਵਧੀ ਹੈ, ਇਨਫਲੇਸ਼ਨ ਵਧੀ ਹੈ। ਕੀ ਉਹਦੇ ਬਦਲੇ ਲੋਕਾਂ ਦੀ ਆਮਦਨ 'ਚ ਤੁਸੀਂ ਵਾਧਾ ਕੀਤਾ? Answer is no.
Video ਆਪਣਾ ਦੇ ਦੇਣਾ ਜੀ, ਆ ਜਾਓ ਗਰੇਵਾਲ ਸਾਹਿਬ ਨੂੰ, ਅਸੀਂ ਲੈ ਲਾਂਗੇ।
ਤੁਹਾਡਾ ਧਿਆਨ ਹੀ ਆਡੀਓ ਤੇ ਚਲੀ ਜਾਂਦਾ।
Sir, last last last
ਅੱਗੇ ਇੱਕ ਤਾਂ ਆ 2.5 ਸਾਲ 'ਚ ਲੋਕ ਜਾਂ ਵੀਡੀਓ ਮੰਗੀ ਜਾਂਦੇ ਜਾਂ ਆਡੀਓ ਮੰਗੀ ਜਾਂਦੇ।
sir, last last sir, last last last.
ਤੁਸੀਂ ਟਾਈਮ ਬੜਾ ਲਾ ਦਿੰਦੇ ਹੋ ਜੀ, ਤੁਸੀਂ time ਬੜਾ ਲਾ ਦਿੰਦੇ ਹੋ।
ਉਹ ਬੜੀ ਸੋਚ ਸਮਝ ਕੇ ਦੇਣੀ ਪੈਂਦੀ ਆ।
Sir, Congress ਬਾਰੇ ਨਹੀਂ ਗੱਲ ਹੋਈ, ਕਾਂਗਰਸ ਦੀ ਗੱਲ ਮੋਦੀ ਸਾਹਿਬ ਨੇ ਕੀਤੀ ਵੀ ਇੰਨਾ ਲੰਮਾ ਇੰਨਾ ਲੰਮਾ
ਤੁਹਾਡੇ ਵੇਖਣ ਵਾਲੀ ਹੋਵੇ ਤਾਂ ਮੈਂ ਮਿੰਟ 'ਚ ਰਿਲੀਜ਼ ਕਰ ਦਿਆਂ।
ਇੰਨਾ ਲੰਮਾ ਸਮਾਂ ਕਾਂਗਰਸ ਨੇ ਰਾਜ ਕੀਤਾ, ਉਹ ਕਹਿੰਦੇ ਉਹਨਾਂ ਨੇ ਸਾਡੇ ਗੁਰੂਆਂ ਦੀ ਔਰ ਸਾਹਿਬਜ਼ਾਦਿਆਂ ਦੀ ਅਣਦੇਖੀ ਕੀਤੀ ਹੈ, ਸਿਰਫ ਬੀਜੇਪੀ ਨੇ ਵੀਰ ਦਿਵਸ ਮਨਾਇਆ ਉਹਨਾਂ ਨੇ। ਕੀ ਸਮਝਦੇ ਹੋ ਕਾਂਗਰਸ ਦੀ ਭੁੱਲ ਹੈ ਕਿ ਪਹਿਲਾਂ ਜਿਹੜੀ ਕਰਤਾਰਪੁਰ ਲਾਂਘਾ ਗਿਆ ਉਧਰ ਤੇ ਹੁਣ ਵੀਰ ਬਾਲ ਦਿਵਸ ਨਹੀਂ ਮਨਾਇਆ, ਗੁਰੂ ਉਹਨਾਂ ਨੇ ਅਣਦੇਖਾ ਕੀਤਾ?
ਨਹੀਂ, ਮੈਂ ਦੇਖੋ ਫੇਰ ਮੈਂ ਭਾਜਪਾ ਦਾ ਸਪੋਕਸਪਰਸਨ ਤਾਂ ਹੈ ਨਹੀਂ ਜੀ, ਮਗਰ ਮੈਂ ਇੱਕ ਗੱਲ ਮੇਰੀ ਬੇਨਤੀ।
ਨਹੀਂ, ਇਹ ਕਾਂਗਰਸ ਦੀ ਗਲਤੀ ਰਹੀ ਹੈ।
ਮਜੀਠੀਆ ਸਾਹਿਬ, ਪੰਜਾਬ 'ਚ ਅਕਾਲੀ ਦਲ ਦੇ ਹਾਲਾਤ ਕਿਵੇਂ ਦੇ ਨੇ? ਵਧੀਆ ਨੇ ਜੀ? ਕੀ ਚੱਲ ਰਿਹਾ?
ਇਹਨਾਂ ਦੇ ਕੁਐਸਚਨ ਨੂੰ ਐਡ ਕਰ ਰਹੇ ਹਾਂ ਕਿ ਜੇ ਵਧੀਆ ਨੇ, ਕਿਹੜੇ ਫੈਕਟਰਸ ਨਾਲ?
ਹਾਂਜੀ।
ਇਹਨਾਂ ਦੇ ਕੁਐਸਚਨ ਵੀ ਐਡ ਕਰ ਰਹੇ ਹਾਂ, Akali Dal is reviving, on which factors they are reviving?
ਦੇਖੋ, ਵੀ ਆਰ ਅ ਪਾਰਟੀ ਜਿਹੜਾ ਦਿੱਲੀ ਦਰਬਾਰ ਤੋਂ ਜਾਂ ਦਿੱਲੀ ਕੰਟਰੋਲ ਤੋਂ ਨਹੀਂ ਚੱਲਦੀ। ਮੈਨੂੰ ਤਾਂ ਮੋਦੀ ਸਾਹਿਬ ਦੇ ਸਾਰੇ ਭਾਸ਼ਣ 'ਚ ਹਾਸੋਹੀਣੀਆਂ ਗੱਲਾਂ ਸੀ। ਕਹਿੰਦੇ ਜੀ ਮੁੱਖ ਮੰਤਰੀ ਕਾਗਜ਼ੀ ਹੈ, ਤੇ ਉਹਨੂੰ ਇਹ ਪੁੱਛਿਓ ਕਿ ਜਿਹੜੇ ਤੁਸੀਂ ਇੱਥੇ ਬੰਦੇ ਬਣਾਏ, ਉਹਨਾਂ ਚੋਂ ਕਿਹੜਾ ਬੜਾ ਭਲਵਾਨ ਉਤਾਰਿਆ ਤੁਸੀਂ? ਉਹ ਸਾਰੇ ਵਿਚਾਰੇ ਕਾਗਜ਼ ਆ ਜਿਹੜੇ ਹਵਾ ਦੇ ਬੁੱਲੇ ਵਾਂਗੂ ਸਵੇਰੇ ਉਡਾ ਦਿਓ ਤੁਸੀਂ ਜਿੱਧਰ ਮਰਜ਼ੀ ਨੂੰ। ਉਹ ਵਸੁੰਧਰਾ ਰਾਜੇ ਵਰਗੇ ਵਿਹਲੇ ਕਰਤੇ। ਉਹ ਜਿਹੜਾ ਮੁੱਖ ਮੰਤਰੀ ਬਣਾਇਆ, ਉਹਨੂੰ ਤਾਂ ਅੱਧੀਆਂ ਗੱਲਾਂ ਦਾ ਨਹੀਂ, ਬੇਸਿਕ ਚੀਜ਼ਾਂ ਦਾ ਨਹੀਂ ਪਤਾ ਲੱਗਦਾ। ਮੱਧ ਪ੍ਰਦੇਸ਼ ਸ਼ਿਵਰਾਜ ਚੌਹਾਨ ਸਾਹਿਬ ਨੂੰ ਘਰੇ ਬਿਠਾਤਾ, ਜਿਹਨੂੰ ਬਿਠਾਇਆ ਉਹਨੂੰ ਮੈਂ ਕਹਿੰਦਾ ਬੇਸਿਕ ਫਤਿਹ ਬੁਲਾਉਣੀ ਨਹੀਂ ਆਉਂਦੀ। ਮਤਲਬ ਜਿਹੜੀ ਬੜੀ ਇੱਕ ਬੇਸਿਕ ਚੀਜ਼ਾਂ ਨੇ ਜਿਹੜੀਆਂ ਮੈਂ ਫਿਰ ਫਿਰ ਕੇ ਕਿਸੇ ਨੂੰ ਸਮਝ ਆ ਜੇ, ਔਰ ਤੁਸੀਂ ਗੱਲ ਕਰੋ ਕਾਗਜ਼ੀ ਦੀ। ਮਤਲਬ ਦੇਖੋ, ਜਿਹੜਾ ਬੰਦਾ ਜਿਹੜੀ ਉਹ ਗੱਲਾਂ ਕਰਦੇ ਆ, ਮਤਲਬ ਹਿਪੋਕ੍ਰੇਸੀ ਆ। ਜਾਂ ਤਾਂ ਜੋ ਬੋਲਦੇ ਆ ਉਹਨੂੰ ਪ੍ਰੈਕਟਿਸ ਕਰ ਦੋ, ਉਹ ਪ੍ਰੀਚ ਐਂਡ ਪ੍ਰੈਕਟਿਸ, ਬਟ ਜੋ ਬੋਲਦੇ ਆ ਉਹਦੇ ਉਲਟ ਸਾਰਾ ਕੁਝ ਆਪ ਹੀ ਉਹੀ ਕੁਝ ਕਰੀ ਜਾਂਦੇ।
ਮਜੀਠੀਆ ਸਾਹਿਬ, 1 ਜੂਨ ਨੂੰ ਘੱਲੂਘਾਰਾ ਦਿਵਸ ਸ਼ੁਰੂ ਹੁੰਦਾ ਹੈ। ਪ੍ਰਧਾਨ ਮੰਤਰੀ ਸਾਹਿਬ ਆਏ, ਉਹਨਾਂ ਨੇ ਕਿਹਾ ਕਿ 84 ਦੇ ਕਾਤਲਾਂ ਨੂੰ ਅਸੀਂ ਸਜ਼ਾ ਦਿੱਤੀ। ਤੇ ਤੁਸੀਂ ਇਹ ਦੇਖੋ, ਜਿਹੜੇ ਵੀ 84 ਦੇ ਕਾਤਲ ਨੇ, ਜਿਹਨਾਂ ਨੇ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਹੈ, ਉਹ ਅਸੀਂ ਅੱਜ ਭਾਜਪਾ ਨੇ ਪੰਜਾਬ ਦੇ ਨੇੜੇ ਆ ਕੇ ਉਹਨੂੰ ਮਹਿਸੂਸ ਕੀਤਾ।
ਭਾਜਪਾ ਨੇ ਤਾਂ ਸਾਰੇ ਉਹ ਕਾਤਲ ਕਾਂਗਰਸ ਚੋਂ ਚੱਕ ਕੇ ਭਾਜਪਾ 'ਚ ਸ਼ਾਮਲ ਕਰ ਲਏ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੇ ਤੁਸੀਂ ਅੱਜ ਪੰਜਾਬ ਦੀ ਕਾਂਗਰਸ ਦੀ ਤਸਵੀਰ ਵੇਖੋ, ਮੈਨੂੰ ਲੱਗਦਾ ਪਿੱਛੇ ਉਹ ਜੇ ਚੋਣ ਨਿਸ਼ਾਨ ਬਦਲਦੇ ਹੋ ਨਾ, ਕਮਲ ਦੇ ਫੁੱਲ ਕਾਂਗਰਸ ਦਾ ਲਾ, ਸਾਰੇ ਕਾਂਗਰਸੀ ਬਿਠਾਏ ਹੁੰਦੇ ਮੂਹਰੇ। ਜਿਹੜੇ ਇੰਦਰਾ ਗਾਂਧੀ ਨੂੰ ਮਾਂ ਕਹਿੰਦੇ ਸੀ, ਅੱਜ ਉੱਥੇ ਜਾ ਕੇ ਮੌਕੇ ਈਡੀ ਕਰਕੇ, ਸੀਬੀਆਈ ਕਰਕੇ ਹੁਣ ਮੋਦੀ ਸਾਹਿਬ ਨੂੰ ਪਿਓ ਕਹਿਣ ਲੱਗ ਗਏ। ਜੇ ਤੁਸੀਂ ਬੀਜੇਪੀ ਦੀ ਤਸਵੀਰ ਵੇਖੋ, ਜਾਖੜ ਸਾਹਿਬ ਪਿਓਰ ਕਾਂਗਰਸੀ, ਜਿਹੜਾ ਉਹਦੇ ਨਾਲ ਪੈਂਦੇ ਆ ਜਿੰਨੇ ਉਹ, ਚਾਹੇ ਆਪਣਾ ਉਹ ਜਿਹੜੇ ਹੁਸ਼ਿਆਰਪੁਰ ਵਾਲੇ ਆ ਕਾਂਗਰਸੀ, ਉਹ ਜਿੰਨੀ ਫਰੰਟ ਲਾਈਨ ਬਹਿੰਦੀ ਆ, ਉਹ ਜਿਹੜਾ ਇੱਥੋਂ ਟਿਕਟ ਦਿੱਤੀ ਆ ਰਾਣਾ ਸੋਢੀ ਸਾਹਿਬ ਕਾਂਗਰਸੀ, ਅੱਜ ਸੰਗਰੂਰ ਵਾਲਾ ਕਾਂਗਰਸੀ। ਮੈਨੂੰ ਲੱਗਦਾ ਤਾਂ ਕੱਲਾ ਚੋਣ ਨਿਸ਼ਾਨ ਦਾ ਭੁਲੇਖਾ ਪੈਂਦਾ, ਨਾਲ ਹੀ ਪੰਜਾ ਵੀ ਲਾ ਲਿਆ ਕਰਨ ਪਿੱਛੇ, ਕੋਈ ਬੰਦੇ ਤਾਂ ਸਾਰੇ ਪੰਜੇ ਵਾਲੇ।
ਤੇ ਰਵਨੀਤ ਬਿੱਟੂ ਜੀ ਨੇ ਵੀ ਇਹੀ ਕਿਹਾ ਹੈ ਕਿ ਜਿਹੜੇ ਭਾਜਪਾ ਨੇ ਕਾਤਲਾਂ ਨੂੰ ਸਜ਼ਾ ਦਿੱਤੀ ਹੈ, ਮੈਨੂੰ ਹੁਣ ਮਹਿਸੂਸ ਹੋਇਆ ਕਿ ਇਹ ਗੱਲ ਹੋਣੀ ਚਾਹੀਦੀ।
ਤੇ ਰਵਨੀਤ ਬਿੱਟੂ ਦੇ, ਯਾਰ ਮੈਂ ਤਾਂ ਹੈਰਾਨ ਹੁੰਨਾ, ਤੁਹਾਨੂੰ ਰਵਨੀਤ ਬਿੱਟੂ ਦੀ 10 ਮਿੰਟ ਪਹਿਲਾਂ ਦੀ ਗੱਲ ਤਾਂ ਚੇਤੇ, ਕਿਤੇ 10 ਸਾਲ ਪਹਿਲਾਂ ਦੀ ਗੱਲ ਵੀ ਚੇਤੇ ਕਰ ਲਿਆ ਕਰੋ ਕੀ ਬੋਲ ਰਿਹਾ। ਰਵਨੀਤ ਬਿੱਟੂ ਤਾਂ 84 ਦੇ ਜਿਹੜੇ ਅਟੈਕ ਨੇ ਜਾਂ ਇੰਦਰਾ ਗਾਂਧੀ ਦੀ ਕਾਰਵਾਈ ਨੂੰ ਸਹੀ ਠਹਿਰਾਉਂਦਾ ਸੀ, ਤੇ ਉਦੋਂ ਸਹੀ ਸੀ, ਅੱਜ ਕਹਿੰਦਾ ਸਜ਼ਾ ਦੇ ਦਿੱਤੀ। It's a joke ਜੀ। ਮਤਲਬ ਤੁਸੀਂ ਥੋੜਾ ਬਹੁਤਾ ਉਹਨਾਂ ਦੀ ਲਾਈਫ 'ਚ ਸੀਰੀਅਸਨੈਸ ਨਹੀਂ, ਤੁਸੀਂ ਤਾਂ ਸੀਰੀਅਸਨੈਸ ਲਿਆਓ ਨਾ ਕੁਝ।
ਸਰ, ਉਹਨਾਂ ਨੇ ਇਹ ਵੀ ਕਿਹਾ ਕਿ ਅਕਾਲੀ ਦਲ ਵੇਲੇ ਹੋਇਆ ਬੇਅਦਬੀ ਕਾਂਡ।
ਹਾਂਜੀ।
ਬੇਅਦਬੀ ਕਾਂਡ।
ਅੱਛਾ।
ਬਿੱਟੂ ਜੀ ਨੇ ਕਿਹਾ।
ਬਿੱਟੂ ਨੇ ਹੋਰ ਕੀ ਕਿਹਾ?
ਠੀਕ ਹੈ ਜੀ, 13-0 ਕਹਿ ਰਹੇ ਸੀ।
ਅੱਛਾ, 13-0 ਵਾਲਾ ਕੰਮ ਵਧੀਆ ਕਿਹਾ। ਮੇਰੀ ਤਾਂ ਤੁਹਾਨੂੰ ਬੇਨਤੀ ਆ, 400 ਪਾਰ ਵਾਲੇ ਨੂੰ ਤੇ 13-0 ਵਾਲੇ ਨੂੰ ਬਾਰਡਰ ਪਾਰ ਕਰਾਓ, ਨਾ 13 ਪਾਰ ਨਾ 400 ਪਾਰ, ਬਾਰਡਰ ਪਾਰ।